ਮਿੱਤਰੋ, ਅੱਜ ਤੁਹਾਨੂੰ ਭੂਰੀ ਛੰਨਾ ਵਾਲੇ ਬਾਰੇ, ਸ਼ੀਲੂ ਬਾਰੇ ਤੇ ਹੋਰ ਵੀ ਟੌਪ ਟੌਪ ਦੇ ਪਲੇਅਰਾਂ ਬਾਰੇ ਦੇਵਾਂਗੇ ਜਾਣਕਾਰੀ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਕਿੱਥੇ ਕਿੱਥੇ ਅੱਜ ਨੇ ਤਕੜੇ ਕਬੱਡੀ ਕੱਪ। ਜੋ ਅੱਜ ਪਹਿਲਾ ਕਬੱਡੀ ਕੱਪ ਹੈ ਮਿੱਤਰੋ, ਜਿੱਥੇ ਲੱਗਣਗੀਆਂ ਰੌਣਕਾਂ ਕਹਿੰਦੇ ਪਿੰਡ ਮੁਬਾਰਕਪੁਰ, ਜਿੱਥੇ ਅੱਜ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ, ਜਿੱਥੇ ਪਹਿਲਾ ਇਨਾਮ ਕਹਿੰਦੇ 71,000 ਰੱਖਿਆ ਗਿਆ ਤੇ ਦੂਜਾ ਇਨਾਮ 51,000। ਬੈਸਟ ਰੇਡਰ ਤੇ ਜਾਫੀ ਲਈ 21-21 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਤੇ ਨਾਲ ਹੀ ਇਸ ਦਾ ਲਾਈਵ ਮਿੱਤਰੋ ww123live.in ਤੇ ਚੱਲੇਗਾ। ਕਾਕਾ ਸ਼ਕਰਪੁਰੀਆ, ਜਸ਼ਨ ਆਲਮਗੀਰੀਆ, ਬੂਟਾ ਨੰਦਾਣਾ, ਸੋਨੀ ਭਾਦੜੇ ਵਾਲਾ, ਗੁਰਵਿੰਦਰ ਘਾਂਗੇ ਵਾਲਾ, ਮਾਲਾ ਗੋਬਿੰਦਪੁਰੀਆ, ਸਾਰੇ ਸ਼ੈਂਟੀ ਘਰਾਚੋਂ ਵਾਲਾ, ਧਾਕੜ ਗੋਗੜੀਆਂ ਵਾਲਾ, ਸਾਰੇ ਚੋਟੀ ਚੋਟੀ ਦੇ ਮੱਲ ਭਿੜਨਗੇ ਮਿੱਤਰੋ ਉਰੇ। ਤੇ ਨਾਲ ਹੀ Cincinnati kabaddi cup ਜੋ ਸ਼ੁਰੂ ਹੋ ਗਿਆ, ਜਿੱਥੇ ਮਿੱਤਰੋ ਭੂਰੀ ਛੰਨਾ ਵਾਲਾ ਪਹੁੰਚ ਗਿਆ ਕਹਿੰਦੇ ਧਮਾਲਾਂ ਪਾਉਣ। ਗੱਭਰੂ ਐਨ ਕਹਿੰਦੇ ਪੂਰੀ ਤਿਆਰੀ ਦੇ ਵਿੱਚ। ਨਾਲ ਹੀ ਸ਼ੀਲੂ ਵੀ ਖੇਡੇਗਾ, ਹੋਰ ਵੀ ਰਵੀ ਸਾਹੋਕੇ ਵਾਲਾ, ਮੰਨਾ ਬਾਲਣ ਵਾਲਾ, ਸਾਰੇ ਚੋਟੀ ਚੋਟੀ ਦੇ ਮੱਲ ਜੋ ਟੀਮਾਂ ਤਕੜੀਆਂ ਬਣੀਆਂ ਹੋਈਆਂ ਨੇ। ਤੇ ਨਾਲ ਹੀ ਮਿੱਤਰੋ ਜੋ ਕਲੌੜ ਅਨੰਦਪੁਰ ਜ਼ਿਲ੍ਹਾ ਫਤਿਹਗੜ੍ਹ ਹੋਵੇਗਾ, ਜਿੱਥੇ ਅੱਜ 65 ਕਿਲੋ, 75 ਤੇ ਵਾਲੀਬਾਲ ਦੇ ਮੁਕਾਬਲੇ ਹੋਣਗੇ, ਜਿੱਥੇ 65 ਕਿਲੋ ਦਾ ਪਹਿਲਾ ਇਨਾਮ 15,000 ਅਤੇ ਦੂਸਰਾ ਇਨਾਮ 10,000 ਤੇ ਬੈਸਟਾਂ ਨੂੰ ਕਹਿੰਦੇ LEDਆਂ ਦਿੱਤੀਆਂ ਜਾਣਗੀਆਂ। ਤੇ ਨਾਲ ਹੀ ਕਬੱਡੀ 75 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 21,000 ਅਤੇ ਦੂਜਾ ਇਨਾਮ 15,000। ਬੈਸਟ ਰੇਡਰ ਤੇ ਜਾਫੀ ਲਈ ਵਾਸ਼ਿੰਗ ਮਸ਼ੀਨਾਂ ਹੋਣਗੀਆਂ। ਬਾਕੀ ਮਿੱਤਰੋ 14 ਤੇ 15 ਤਰੀਕ ਨੂੰ ਤਾਂ ਇੱਥੇ ਐਨ ਕਹਿੰਦੇ ਗੱਲਾਂ ਟਿਕਾਣੇ ਲੱਗਣਗੀਆਂ, ਚੋਟੀ ਚੋਟੀ ਦੀਆਂ ਟੀਮਾਂ ਖੇਡਣਗੀਆਂ। ਜੋ ਅੱਜ ਦੇ ਦਿਨ ਦਾ ਮੇਜਰ ਲੀਗ ਕਬੱਡੀ ਫੈਡਰੇਸ਼ਨ ਦੀਆਂ ਸੱਦੀਆਂ ਹੋਈਆਂ ਟੀਮਾਂ ਨੇ, ਜੋ ਅੱਜ ਪਹਿਲਾ ਕਬੱਡੀ ਕੱਪ ਹੋਵੇਗਾ 14 ਤਰੀਕ ਨੂੰ, ਜਿੱਥੇ ਪਹਿਲਾ ਇਨਾਮ 81,000 ਤੇ ਦੂਸਰਾ ਇਨਾਮ 61,000 ਹੈ, ਜਿੱਥੇ ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਬਾਕੀ ਅਗਲੀ ਅਪਡੇਟ ਮਿੱਤਰੋ ਆਪਾਂ ਬਾਅਦ ਚ ਦੇਵਾਂਗੇ। ਸੋ ਇਸ ਦਾ ਲਾਈਵ ਮਿੱਤਰੋ WW123, ਜਿੱਥੇ ਕਬੱਡੀ ਓਪਨ ਦਾ ਮੁਕਾਬਲਾ ਵੀ ਹੋਗਾ, ਜਿੱਥੇ ਪਹਿਲਾ ਇਨਾਮ ਕਲੌੜ ਦੇ ਵਿੱਚ ਲੱਖ ਤੇ ਦੂਸਰਾ ਇਨਾਮ 71,000 ਹੋਵੇਗਾ, ਜਿੱਥੇ ਮਿੱਤਰੋ ਬੈਸਟਾਂ ਨੂੰ ਕਹਿੰਦੇ 36 ਦੀ 4x4 ਦਿੱਤੇ ਜਾਣਗੇ ਟਰੈਕਟਰ। ਬਹੁਤ ਚੋਟੀ ਦਾ ਮੁਕਾਬਲੇ ਹੋਣਗੇ, ਟੀਮਾਂ ਵੀ ਐਨ ਕਹਿੰਦੇ ਚੋਟੀ ਦੀਆਂ ਬਣੀਆਂ ਹੋਈਆਂ ਨੇ। ਜਿਹੜੇ ਖਿਡਾਰੀ ਪੰਜਾਬ ਆ ਗਏ, ਸਾਰੇ ਚੋਟੀ ਚੋਟੀ ਦੇ ਮੱਲ 15 ਸਤੰਬਰ ਨੂੰ ਉਰੇ ਭਿੜਨਗੇ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਭਿੰਡਰ, ਉੱਥੇ ਮਿੱਤਰੋ 75 ਕਿਲੋ ਤੇ ਓਪਨ ਦੇ ਮੁਕਾਬਲੇ ਹੋਣਗੇ, ਜਿੱਥੇ 75 ਕਿਲੋ ਦਾ ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 15,000 ਹੈ। ਨਾਲ ਹੀ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 81,000 ਅਤੇ ਦੂਜਾ ਇਨਾਮ 61,000। ਓਪਨ ਦੇ ਬੈਸਟਾਂ ਨੂੰ 21-21 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। 75 ਤੇ 60 ਕਿਲੋ ਦੇ ਖਿਡਾਰੀਆਂ ਲਈ ਸਰਪ੍ਰਾਈਜ਼ ਸੀ, ਇਹ ਵੀ ਵਧੀਆ ਕਬੱਡੀ ਕੱਪ ਆ। ਨਾਲ ਹੀ ਹਰਦਾਸਪੁਰਾ ਜ਼ਿਲ੍ਹਾ ਬਰਨਾਲਾ, ਉੱਥੇ ਕਬੱਡੀ 70 ਕਿਲੋ ਦਾ ਪਹਿਲਾ ਇਨਾਮ ਹੈ 11,000, ਨਾਲ ਹੀ ਕੱਪ ਆ ਤੇ ਦੂਜਾ ਇਨਾਮ 9100 ਨਾਲ ਕੱਪ ਹੈ, ਜਿੱਥੇ ਬੈਸਟਾਂ ਨੂੰ 2.5-2.5 ਫੁੱਟੇ ਕੱਪ ਦੇ ਨਾਲ ਸਰਪ੍ਰਾਈਜ਼ ਦਿੱਤਾ ਜਾਊਗਾ 70 ਕਿਲੋ ਦੇ ਖਿਡਾਰੀਆਂ। ਤੇ ਨਾਲ ਹੀ ਕਬੱਡੀ 50 ਕਿਲੋ ਦਾ ਪਹਿਲਾ ਇਨਾਮ ਆ 3100 ਤੇ ਦੂਜਾ ਇਨਾਮ 2100 ਹੈ। ਬਹੁਤ ਵਧੀਆ ਕਬੱਡੀ ਕੱਪ ਹੋਊਗਾ ਵਜਨੀ ਕਬੱਡੀ ਖਿਡਾਰੀਆਂ ਲਈ। ਬਾਕੀ ਸ਼ਰਤਾਂ ਲਿਖੀਆਂ ਹੋਈਆਂ ਨੇ, ਸਾਰੇ ਮੇਰੇ ਵੀਰ ਦੇਖ ਸਕਦੇ ਆ, ਕੰਟੈਕਟ ਨੰਬਰ ਵੀ ਹੈ। ਸੋ ਇਸ ਦਾ ਲਾਈਵ ਮਿੱਤਰੋ nklive.com ਤੇ ਚੱਲੇਗਾ, ਜੋ YouTube ਦਾ ਚੈਨਲ ਹੈ। ਨਾਲ ਹੀ ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਠਿੰਡਾ, ਜਿੱਥੇ ਕਬੱਡੀ ਓਪਨ ਦੇ 65 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ ਕਬੱਡੀ ਓਪਨ ਦਾ ਮਿੱਤਰੋ 31,000 ਤੇ ਦੂਜਾ ਇਨਾਮ 21,000 ਹੈ। ਬੈਸਟਾਂ ਨੂੰ 32 ਇੰਚੀ LEDਆਂ ਦਿੱਤੀਆਂ ਜਾਣਗੀਆਂ। ਨਾਲ ਹੀ ਜੋ ਪਹਿਲੇ ਤੇ ਦੂਜੇ ਸਥਾਨ ਤੇ ਆਉਣ ਵਾਲੀਆਂ ਟੀਮਾਂ ਨੂੰ 10-10 ਕਿਲੋ ਦੇਸੀ ਘਿਓ ਵੀ ਦਿੱਤਾ ਜਾਵੇਗਾ। ਕੁੱਲ 32 ਟੀਮਾਂ ਹੀ ਇੰਟਰ ਹੋਈਆਂ ਨੇ। ਬਹੁਤ ਵਧੀਆ ਕਬੱਡੀ ਕੱਪ ਹੋਵੇਗਾ। ਕਬੱਡੀ 65 ਕਿਲੋ ਦਾ ਇੱਥੇ ਪਹਿਲਾ ਇਨਾਮ 11,000 ਤੇ ਦੂਜਾ ਇਨਾਮ 8000। ਬੈਸਟ ਰੇਡਰ ਤੇ ਜਾਫੀ ਲਈ 5-5 ਕਿਲੋ ਬਦਾਮ ਹੋਣਗੇ। ਪਹਿਲੇ ਤੇ ਦੂਜੇ ਸਥਾਨ ਤੇ ਆਉਣ ਵਾਲੀਆਂ ਟੀਮਾਂ ਨੂੰ ਵੀ ਬਦਾਮ ਤੇ ਘਿਓ ਹੈ। ਬਹੁਤ ਵਧੀਆ ਕਬੱਡੀ ਕੱਪ ਵਜਨੀ ਕਬੱਡੀ ਖਿਡਾਰੀਆਂ ਲਈ ਸਿਰੇ ਸਿਰੇ ਦੇ ਇਨਾਮ ਰੱਖੇ ਨੇ। ਸੋ ਇਸ ਦਾ ਲਾਈਵ ਮਿੱਤਰੋ kabadditv.com ਤੇ ਚੱਲੇਗਾ, ਜੋ YouTube ਦਾ ਚੈਨਲ ਹੈ। ਨਾਲ ਹੀ ਜੋ ਅਗਲਾ ਕਬੱਡੀ ਕੱਪ ਹੈ ਪਿੰਡ ਰਣ ਸਿੰਘ ਵਾਲਾ, ਜਿੱਥੇ 65 ਕਿਲੋ ਦਾ ਪਹਿਲਾ ਇਨਾਮ 15,000 ਤੇ ਦੂਜਾ ਇਨਾਮ 11,000 ਹੈ। ਬੈਸਟ ਰੇਡਰ ਤੇ ਜਾਫੀ ਲਈ ਕੱਪ ਦਿੱਤੇ ਜਾਣਗੇ। ਨਾਲ ਹੀ ਕਬੱਡੀ 57 ਕਿਲੋ ਦਾ ਪਹਿਲਾ ਇਨਾਮ 9100 ਤੇ ਦੂਜਾ ਇਨਾਮ 7100 ਹੈ। ਕਬੱਡੀ 45 ਕਿਲੋ ਦਾ ਪਹਿਲਾ ਇਨਾਮ 7100 ਤੇ ਦੂਜਾ ਇਨਾਮ 5100 ਹੈ। ਇੱਥੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ। ਪਹਿਲਾ ਇਨਾਮ ਹੈ 41,000 ਤੇ ਦੂਜਾ ਇਨਾਮ 31,000। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਕੱਪ ਨੇ। ਵਜਨੀ ਕਬੱਡੀ ਖਿਡਾਰੀਆਂ ਲਈ ਓਪਨ ਵਾਲੇ ਬਹੁਤ ਸਿਰੇ ਸਿਰੇ ਦੇ ਪ੍ਰਾਈਜ਼ ਰੱਖੇ ਜਾ ਰਹੇ ਨੇ ਕਮੇਟੀ ਵਾਲਿਆਂ ਵੱਲੋਂ। ਪੰਜਾਬ ਦੇ ਵਿੱਚ ਵੀ ਐਨ ਕਹਿੰਦੇ ਮੈਚਾਂ ਦੀ, ਟੂਰਨਾਮੈਂਟਾਂ ਦੀ ਭਰਮਾਰ ਸ਼ੁਰੂ ਹੋ ਗਈ ਹੈ। ਤਕੜੇ ਤਕੜੇ ਕਬੱਡੀ ਕੱਪ ਹੋਣ ਜਾ ਰਹੇ ਨੇ। ਇਸ ਦਾ ਲਾਈਵ ਮਿੱਤਰੋ ਕਬੱਡੀ ਸਪੋਰਟਸ ਲਾਈਵ ਤੇ ਚੱਲੇਗਾ। ਸਾਰੇ ਵੀਰ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਕਬੱਡੀ ਦੀ ਆਪਾਂ ਅਪਡੇਟ ਪਾਉਣੇ ਰਹਿੰਦੇ ਆ ਟਾਈਮ ਸਿਰ। ਇਸ ਦੇ ਨਾਲ ਹੀ ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸਾਰੇ ਮੇਰੇ ਵੀਰ ਕਬੱਡੀ ਖਿਡਾਰੀ, ਖੇਡ ਪ੍ਰਮੋਟਰ ਸਾਰੇ ਜਿਉਂਦੇ ਵਸਦੇ ਰਹਿਣ, ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨਵਾਦ।